ਜਾਵੇ। ਰਿੰਗ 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 ਉੱਤੋਂ ਫੋਨ ਵੱਜੀ ਜਾਵੇ। ਫੋਨ ਤੇ ਟੋਰਾਂਟੋ ਇੱਕ ਨੱਡੀ ਸੱਦੀ ਜਾਵੇ। ਲਾਲ ਲਾਲ ਅੱਖਾਂ ਵਾਲਾ ਕਿਹੜਾ ਹੋਈ ਜਾਂਦਾ, ਜਿਵੇਂ ਜਿਵੇਂ ਅੰਬਰਾਂ ਤੇ ਹਨੇਰਾ।
ਤੁਹਾਡਾ DESI JATT VLOGS ਤੇ ਸਵਾਗਤ ਹੈ ਜੀ। ਸੋ ਬਹੁਤ ਦੇਰਾਂ ਬਾਅਦ ਸਾਡੇ ਚੈਨਲ ਤੇ ਬਹੁਤ ਵਲੋਗ ਆ ਰਹੇ ਨੇ। ਸੋ ਅੱਜ ਵਿਸਾਖੀ ਦਾ ਬਹੁਤ ਪਵਿੱਤਰ ਦਿਹਾੜਾ ਹੈ। ਸੋ ਅੱਜ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਅੱਜ ਅਸੀਂ ਚੱਲੇ ਹਾਂ ਪਿੱਛੇ ਕਿਆਰੀ 'ਚ ਲਸਣ ਪੱਟਣ। ਸੋ ਚੱਲਦੇ ਹਾਂ, ਸੋ ਉੱਥੇ ਜਾ ਕੇ ਮਿਲਦੇ ਹਾਂ। ਸੋ ਇਹ ਅਸੀਂ ਧਨੀਆ ਬੀਜਿਆ, ਉਹ ਵੀ ਗਰਮੀ ਦਾ। ਇਹ ਟਮਾਟਰ ਦੀ ਪਨੀਰੀ ਬੀਜੀ ਹੈ ਜੀ। ਸੋ ਹੁਣ ਉੱਥੇ ਜਾ ਕੇ ਮਿਲਦੇ ਹਾਂ ਜੀ ਕਿਆਰੀ 'ਚ। ਸੋ ਇਹ ਸ਼ਿਮਲਾ ਮਿਰਚ ਲਾਈ ਹੋਏ ਨੇ, ਹਜੇ ਕੱਲ੍ਹ ਹੀ ਲਾਈ ਸੀ, ਸੋ ਮੁਰਝਾ ਗਈਆਂ। ਸੋ ਇਹ ਟਮਾਟਰ ਲਾਏ ਨੇ ਜੀ, ਇਹ ਵੀ ਸ਼ਿਮਲਾ ਮਿਰਚ ਹੈ, ਇਹ ਹਰੀ ਮਿਰਚ ਹੈ ਜੀ। ਉਧਰ ਸਾਹਮਣੇ ਬੇਲਾਂ ਲਾਈ ਵੀ ਜੀ। ਸੋ ਮਿਲੋ ਜੀ ਮੰਮੀ ਨੂੰ ਜੀ।
ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੋ ਆਹ ਲਸਣ ਪੱਟਣ ਲੱਗੇ ਹੋਏ ਜੀ। ਸੋ ਇਹ ਕਿਆਰੀ ਅਸੀਂ ਪਰਸੋਂ ਚੌਥੇ ਪੱਟ ਲਈ ਸੀ। ਸੋ ਸਾਡੀਆਂ ਬਸ ਇਹ ਦੋ ਕਿਆਰੀਆਂ ਰਹਿ ਗਈਆਂ। ਸੋ ਬਸ ਇਹ ਅਸੀਂ ਲੈ ਕੇ ਚੱਲੇ ਘਰ ਨੂੰ। ਸੋ ਮੈਂ ਹੁਣ ਬਣਾਉਂਦਾ ਜੀ ਗੱਠੀਆਂ। ਸੋ ਮੀਂਹ ਵਾਲਾ ਮੌਸਮ ਹੋਇਆ ਪਿਆ ਜੀ। ਸੋ ਹੁਣ ਮਿਲਦੇ ਆ ਜੀ ਲਸਣ ਘਰ ਨੂੰ ਲੈ ਕੇ ਜਾਣ ਵੇਲੇ ਜੀ। ਪਹਿਲਾ ਕੰਮ ਰਹਿ ਗਿਆ ਜੀ। ਸੋ ਆਪਾਂ ਬਸ ਲੈ ਕੇ ਚੱਲੇ ਆਂ ਜੀ ਘਰ ਨੂੰ ਲਸਣ। ਬਸ ਆਪਣੀ ਆਹ ਤਿੰਨ ਪੋਥੀਆਂ ਰਹਿ ਗਈਆਂ। ਸੋ ਬਾਕੀ ਆਪਾਂ ਨੇ ਪੱਟ ਲਿਆ, ਤੁਸੀਂ ਦੇਖ ਸਕਦੇ ਹੋ। ਸੋ ਮੀਂਹ ਵਾਲਾ ਮੌਸਮ ਹੋ ਗਿਆ ਔਰ ਇਹ ਬੱਦਲ ਚੜ੍ਹ ਕੇ ਆਉਣ ਲੱਗ ਗਿਆ। ਸੋ ਹੁਣ ਤੁਸੀਂ ਉਹ ਗੰਨਾ ਦੇਖ ਸਕਦੇ ਹੋ ਜੀ, ਉਹ ਗੰਨਾ ਬੀਜਿਆ ਵੇ ਜੀ। ਆਹ ਸਰੋਂ ਝਾੜੀ ਸੀ, ਬਹੁਤ ਸੋਹਣਾ ਝਾੜ ਨਿਕਲਿਆ ਜੀ। ਦੋ ਚਾਰ ਡੱਬੇ ਭਰ ਗਏ ਸਰੋਂ ਦੇ ਇਹਦੇ ਨਾਲ। ਇੱਧਰ ਮਿਰਚਾਂ, ਸ਼ਿਮਲਾ ਮਿਰਚ, ਟਮਾਟਰ, ਘੀਆ, ਸਭ ਕੁਛ ਲਾਇਆ ਹੋਇਆ ਜੀ। ਹੁਣ ਘਰਾਂ ਜਾ ਕੇ ਤੁਹਾਨੂੰ ਲਸਣ ਦਿਖਾਉਂਦੇ ਆ ਜੀ। ਤੁਸੀਂ ਸਾਡੇ ਚੈਨਲ ਤੇ ਨਵੇਂ, ਸਾਡੇ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਚੰਗੀ ਲੱਗਦਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਸੋ ਆਪਾਂ ਹੁਣ ਮਿਲਦੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੈ ਮੰਮੀ, ਮੈਂ ਲੈ ਕੇ ਚੱਲਿਆ ਘਰ ਨੂੰ, ਠੀਕ ਆ? ਪਾਉਣ ਲੱਗਿਆ, ਆ ਦੇਖ ਲੈ।
ਸੋ ਲਸਣ ਪੱਟ ਲਿਆ ਏ ਜੀ। ਸੋ ਹੁਣ ਆਪਾਂ ਗੁੱਛੀਆਂ ਬਣਾਉਣ ਲੱਗੇ ਵੇ ਸੀ। ਸੋ ਗੁੱਛੀਆਂ ਆਪਾਂ 10 ਬਣਾ ਲਈਆਂ, ਬਾਕੀ ਆਪਾਂ ਬਣਾਉਣ ਲੱਗੇ ਵੇ ਜੀ। ਸੋ ਤੁਸੀਂ ਮੌਸਮ ਦੇਖੋ ਜੀ, ਮੀਂਹ ਪੈਣ ਵਾਲਾ, ਸਵੇਰੇ ਮੀਂਹ ਪੈ ਗਿਆ ਸੀ, ਹੁਣ ਰੱਬ ਨੇ ਧੁੱਪ ਕੱਢਤੀ ਹੈ ਜੀ। ਹੁਣ ਆਪਾਂ ਚੱਲਦੇ ਹਾਂ ਜੀ ਪਿੱਛੇ ਨੂੰ ਜੀ ਆਪਣੀ ਬਾਲਕੋਨੀ 'ਚ। ਜੇ ਸਾਡੇ ਚੈਨਲ ਤੇ ਸਾਡਾ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ। ਸੋ ਪਹੁੰਚ ਗਈ। ਮੰਮੀ, ਕਿੰਨੀ ਗੁੱਛੀਆਂ ਬਣਾਤੀਆਂ? ਕਿੰਨੀਆਂ ਬਣਾਤੀਆਂ ਗੁੱਛੀਆਂ?
ਮੇਰੇ ਗੁੱਛੀ ਫੜ ਕੇ ਫੋਟੋ ਬਣਾ ਲਈ ਬਣਾ। ਆ ਵੀ ਰੱਖੋ, ਚੱਕ ਨੂੰ ਬਣਾ। ਓਏ, ਆਹ ਨਾ ਬਣਾ, ਬਸ ਇਹ ਬਣਾ ਦੇ।
ਹੁਣ ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਹ ਬਣਾ ਦੇ ਛੋਟੀ।